ਇਕੱਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਣ ਕਾਰਨ ਠੇਕੇ ਦੇ ਬਾਹਰ ਇਹ ਪਿਆਕੜਾਂ ਦੀ ਭੀੜ ਤੁਹਾਨੂੰ ਵੀ ਨਜ਼ਰ ਆ ਰਹੀ ਹੋਵੇਗੀ, ਜਿੱਥੇ ਕਿ ਸਸਤੀ ਸ਼ਰਾਬ ਮਿਲ ਰਹੀ ਹੈ। ਪਰ ਇਸ ਸਸਤੀ ਸ਼ਰਾਬ ਦੀ ਆੜ ਦੇ ਵਿੱਚ ਮਿਆਦ ਪੁੱਗੀ ਸ਼ਰਾਬ ਵੀ ਵੇਚੀ ਜਾ ਰਹੀ ਹੈ। ਦਰਅਸਲ ਇੱਥੇ ਐਕਸਪਾਇਰੀ ਡੇਟ ਦੀ ਸ਼ਰਾਬ ਵੇਚੀ ਜਾ ਰਹੀ ਹੈ, ਜਿਸ ਦਾ ਪਤਾ ਕਿ ਲੋਕਾਂ ਨੂੰ ਲੱਗਣ ਤੇ ਉਹਨਾਂ ਨੇ ਠੇਕੇਦਾਰ ਦੇ ਉੱਤੇ ਸਵਾਲ ਚੁੱਕਿਆ ਤੇ ਅੱਗੋਂ ਠੇਕੇਦਾਰ ਨੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਅਕਸਰ ਚੀਜ਼ ਚੀਜ਼ ਵੇਚਦੇ ਪਏ, ਤੁਹਾਨੂੰ ਨਹੀਂ ਪਤਾ?
ਤੁਸੀਂ ਨਾ ਲਵੋ, ਰਹਿਣ ਦਿਓ, ਵਾਪਸ ਕਰ ਦਿਓ। ਬੈਕ ਡੇਟ, ਮੇਰੀ ਗੱਲ ਸੁਣੋ, ਬੈਕ ਡੇਟ ਪਤਾ ਕੀ ਹੈ?
ਤੂੰ ਚੀਜ਼ਾਂ ਵੇਚਦਾ ਪਿਆ, ਅਸੀਂ ਵੇਖ ਲਈ, ਦੂਜੇ ਵੇਖ ਕੇ ਲੈਂਦਾ।
ਸਾਲ ਦੇ ਵਿੱਚ ਆ ਗਈ, ਮਹੀਨਾ ਦੋ ਮਹੀਨੇ ਕਿਦੋਂ ਦੀ ਐਕਸਪਾਇਰੀ ਇਹਦੀ?
ਚੌਥਾ ਮਹੀਨਾ ਚੱਲਦਾ ਪਿਆ, ਚੌਥਾ ਮਹੀਨਾ ਚੜ੍ਹ ਪੈਣਾ ਪਰਸੋਂ।
ਐਕਸਪਾਇਰੀ ਕਿਦੋਂ ਹੋਈ ਨਹੀਂ ਹੈ?
ਵੀਹ ਬੰਦੇ ਮਰ ਗਏ ਸੰਗਰੂਰ,
ਬਾਈ ਬਾਈ ਦੀ ਬਾਈ ਦੀ ਐਕਸਪਾਇਰੀ ਆ।
ਹਾਂਜੀ, ਦੋ ਹਜ਼ਾਰ ਬਾਈ ਦੀ,
ਵੀਹ ਬੰਦੇ ਮਰ ਗਏ ਸੰਗਰੂਰ। ਆਪਣੀ ਸਿਹਤ ਤੇ ਹੈਗਾ ਅਸਰ ਕੋਈ?
ਬਾਈ ਤੇਈ ਦੀ।
ਉਹ ਜੇ ਸਾਡੇ ਲੋਕ ਕਮਲੇ
ਬਾਈ ਤੇਈ ਦੀ।
ਹਾਂ।
ਪੇਟੀਆਂ ਦੀ ਪੇਟੀਆਂ ਲਈ ਜਾਂਦੇ, ਐਕਸਪਾਇਰੀ ਵੇਖਣ ਦਿਆ ਕੋਈ?
ਕੋਈ ਵੇਖਦਾ ਹੀ ਨਹੀਂ, ਹੁਣ ਕੀ ਕਰੀਏ?
ਤੇ ਤੁਸੀਂ ਵੇਖ ਲਓ, ਤੁਸੀਂ ਵੇਚਦੇ ਪਏ ਚੀਜ਼, ਕਿੱਥੇ ਪਾਸੇ ਕਰਦੇ ਜੇ?
ਅਸੀਂ ਤਾਂ ਪਾਸੇ ਕਰ ਦਿੰਨੇ ਆ। ਕੀ ਦੋ ਤਿੰਨ
ਉਹ ਪਈ ਸਾਹਮਣੇ, ਉਹ ਬੋਤਲ ਫੜਾ, ਹੰਡਰਡ ਪਾਈਪਰ ਦੀ ਬੋਤਲ ਪਈ ਪਿੱਛੇ, ਫੜਾ ਫੜਾ, ਉਹ ਫੜਾ ਬੋਤਲ ਦੇ, ਉਹ ਫੜਾ ਦੇ ਉਰੋਂ।
ਉਹ ਸਿੰਗਲ ਦੋ ਬੋਤਲਾਂ ਨੇ।
ਐ ਵੇਖ, ਇਹ ਦੱਸ ਐਕਸਪਾਇਰੀ ਕਿ ਨਹੀਂ?
ਕਹਿੰਦੀ ਐਕਸਪਾਇਰੀ ਦੇਖੋ ਕਦੋਂ ਦੀ ਆ।
ਪੂਰਾ ਫੜਾ ਆ ਦੇ।
ਚੱਲ ਇਹਨੂੰ ਪਾਸੇ ਕਰਦੇ ਯਾਰ, ਛੱਡ ਖੜਾ।
ਇਕੱਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਣ ਕਾਰਨ ਠੇਕੇ ਦੇ ਬਾਹਰ ਇਹ ਪਿਆਕੜਾਂ ਦੀ ਭੀੜ ਤੁਹਾਨੂੰ ਵੀ ਨਜ਼ਰ ਆ ਰਹੀ ਹੋਵੇਗੀ, ਜਿੱਥੇ ਕਿ ਸਸਤੀ ਸ਼ਰਾਬ ਮਿਲ ਰਹੀ ਹੈ। ਪਰ ਇਸ ਸਸਤੀ ਸ਼ਰਾਬ ਦੀ ਆੜ ਦੇ ਵਿੱਚ ਮਿਆਦ ਪੁੱਗੀ ਸ਼ਰਾਬ ਵੀ ਵੇਚੀ ਜਾ ਰਹੀ ਹੈ। ਦਰਅਸਲ ਇੱਥੇ ਐਕਸਪਾਇਰੀ ਡੇਟ ਦੀ ਸ਼ਰਾਬ ਵੇਚੀ ਜਾ ਰਹੀ ਹੈ, ਜਿਸ ਦਾ ਪਤਾ ਕਿ ਲੋਕਾਂ ਨੂੰ ਲੱਗਣ ਤੇ ਉਹਨਾਂ ਨੇ ਠੇਕੇਦਾਰ ਦੇ ਉੱਤੇ ਸਵਾਲ ਚੁੱਕਿਆ ਤੇ ਅੱਗੋਂ ਠੇਕੇਦਾਰ ਨੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਅਕਸਰ ਚੀਜ਼ ਚੀਜ਼ ਵੇਚਦੇ ਪਏ, ਤੁਹਾਨੂੰ ਨਹੀਂ ਪਤਾ?
ਤੁਸੀਂ ਨਾ ਲਵੋ, ਰਹਿਣ ਦਿਓ, ਵਾਪਸ ਕਰ ਦਿਓ। ਬੈਕ ਡੇਟ, ਮੇਰੀ ਗੱਲ ਸੁਣੋ, ਬੈਕ ਡੇਟ ਪਤਾ ਕੀ ਹੈ?
ਤੂੰ ਚੀਜ਼ਾਂ ਵੇਚਦਾ ਪਿਆ, ਅਸੀਂ ਵੇਖ ਲਈ, ਦੂਜੇ ਵੇਖ ਕੇ ਲੈਂਦਾ।
ਸਾਲ ਦੇ ਵਿੱਚ ਆ ਗਈ, ਮਹੀਨਾ ਦੋ ਮਹੀਨੇ ਕਿਦੋਂ ਦੀ ਐਕਸਪਾਇਰੀ ਇਹਦੀ?
ਚੌਥਾ ਮਹੀਨਾ ਚੱਲਦਾ ਪਿਆ, ਚੌਥਾ ਮਹੀਨਾ ਚੜ੍ਹ ਪੈਣਾ ਪਰਸੋਂ।
ਐਕਸਪਾਇਰੀ ਕਿਦੋਂ ਹੋਈ ਨਹੀਂ ਹੈ?
ਵੀਹ ਬੰਦੇ ਮਰ ਗਏ ਸੰਗਰੂਰ,
ਬਾਈ ਬਾਈ ਦੀ ਬਾਈ ਦੀ ਐਕਸਪਾਇਰੀ ਆ।
ਹਾਂਜੀ, ਦੋ ਹਜ਼ਾਰ ਬਾਈ ਦੀ,
ਵੀਹ ਬੰਦੇ ਮਰ ਗਏ ਸੰਗਰੂਰ। ਆਪਣੀ ਸਿਹਤ ਤੇ ਹੈਗਾ ਅਸਰ ਕੋਈ?
ਬਾਈ ਤੇਈ ਦੀ।
ਉਹ ਜੇ ਸਾਡੇ ਲੋਕ ਕਮਲੇ
ਬਾਈ ਤੇਈ ਦੀ।
ਹਾਂ।
ਪੇਟੀਆਂ ਦੀ ਪੇਟੀਆਂ ਲਈ ਜਾਂਦੇ, ਐਕਸਪਾਇਰੀ ਵੇਖਣ ਦਿਆ ਕੋਈ?
ਕੋਈ ਵੇਖਦਾ ਹੀ ਨਹੀਂ, ਹੁਣ ਕੀ ਕਰੀਏ?
ਤੇ ਤੁਸੀਂ ਵੇਖ ਲਓ, ਤੁਸੀਂ ਵੇਚਦੇ ਪਏ ਚੀਜ਼, ਕਿੱਥੇ ਪਾਸੇ ਕਰਦੇ ਜੇ?
ਅਸੀਂ ਤਾਂ ਪਾਸੇ ਕਰ ਦਿੰਨੇ ਆ। ਕੀ ਦੋ ਤਿੰਨ
ਉਹ ਪਈ ਸਾਹਮਣੇ, ਉਹ ਬੋਤਲ ਫੜਾ, ਹੰਡਰਡ ਪਾਈਪਰ ਦੀ ਬੋਤਲ ਪਈ ਪਿੱਛੇ, ਫੜਾ ਫੜਾ, ਉਹ ਫੜਾ ਬੋਤਲ ਦੇ, ਉਹ ਫੜਾ ਦੇ ਉਰੋਂ।
ਉਹ ਸਿੰਗਲ ਦੋ ਬੋਤਲਾਂ ਨੇ।
ਐ ਵੇਖ, ਇਹ ਦੱਸ ਐਕਸਪਾਇਰੀ ਕਿ ਨਹੀਂ?
ਕਹਿੰਦੀ ਐਕਸਪਾਇਰੀ ਦੇਖੋ ਕਦੋਂ ਦੀ ਆ।
ਪੂਰਾ ਫੜਾ ਆ ਦੇ।
ਚੱਲ ਇਹਨੂੰ ਪਾਸੇ ਕਰਦੇ ਯਾਰ, ਛੱਡ ਖੜਾ।
ਇਕੱਤੀ ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਣ ਕਾਰਨ ਠੇਕੇ ਦੇ ਬਾਹਰ ਇਹ ਪਿਆਕੜਾਂ ਦੀ ਭੀੜ ਤੁਹਾਨੂੰ ਵੀ ਨਜ਼ਰ ਆ ਰਹੀ ਹੋਵੇਗੀ, ਜਿੱਥੇ ਕਿ ਸਸਤੀ ਸ਼ਰਾਬ ਮਿਲ ਰਹੀ ਹੈ। ਪਰ ਇਸ ਸਸਤੀ ਸ਼ਰਾਬ ਦੀ ਆੜ ਦੇ ਵਿੱਚ ਮਿਆਦ ਪੁੱਗੀ ਸ਼ਰਾਬ ਵੀ ਵੇਚੀ ਜਾ ਰਹੀ ਹੈ। ਦਰਅਸਲ ਇੱਥੇ ਐਕਸਪਾਇਰੀ ਡੇਟ ਦੀ ਸ਼ਰਾਬ ਵੇਚੀ ਜਾ ਰਹੀ ਹੈ, ਜਿਸ ਦਾ ਪਤਾ ਕਿ ਲੋਕਾਂ ਨੂੰ ਲੱਗਣ ਤੇ ਉਹਨਾਂ ਨੇ ਠੇਕੇਦਾਰ ਦੇ ਉੱਤੇ ਸਵਾਲ ਚੁੱਕਿਆ ਤੇ ਅੱਗੋਂ ਠੇਕੇਦਾਰ ਨੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਅਕਸਰ ਚੀਜ਼ ਚੀਜ਼ ਵੇਚਦੇ ਪਏ, ਤੁਹਾਨੂੰ ਨਹੀਂ ਪਤਾ?
ਤੁਸੀਂ ਨਾ ਲਵੋ, ਰਹਿਣ ਦਿਓ, ਵਾਪਸ ਕਰ ਦਿਓ। ਬੈਕ ਡੇਟ, ਮੇਰੀ ਗੱਲ ਸੁਣੋ, ਬੈਕ ਡੇਟ ਪਤਾ ਕੀ ਹੈ?
ਤੂੰ ਚੀਜ਼ਾਂ ਵੇਚਦਾ ਪਿਆ, ਅਸੀਂ ਵੇਖ ਲਈ, ਦੂਜੇ ਵੇਖ ਕੇ ਲੈਂਦਾ।
ਸਾਲ ਦੇ ਵਿੱਚ ਆ ਗਈ, ਮਹੀਨਾ ਦੋ ਮਹੀਨੇ ਕਿਦੋਂ ਦੀ ਐਕਸਪਾਇਰੀ ਜਾਂਦੀ?
ਚੌਥਾ ਮਹੀਨਾ ਚੱਲਦਾ ਪਿਆ, ਚੌਥਾ ਮਹੀਨਾ ਚੜ੍ਹ ਪੈਣਾ ਪਰਸੋਂ।
ਐਕਸਪਾਇਰੀ ਕਿਦੋਂ ਹੋ ਜਾਣੀ ਹੈ?
ਵੀਹ ਬੰਦੇ ਮਰ ਗਏ ਸੰਗਰੂਰ,
ਬਾਈ ਬਾਈ ਦੀ ਬਾਈ ਦੀ ਐਕਸਪਾਇਰੀ ਆ।
ਹਾਂਜੀ, ਦੋ ਹਜ਼ਾਰ ਬਾਈ ਦੀ।
ਵੀਹ ਬੰਦੇ ਮਰ ਗਏ ਸੰਗਰੂਰ। ਆਪਣੀ ਸਿਹਤ ਤੇ ਹੈਗਾ ਅਸਰ ਕੋਈ?
ਬਾਈ ਤੇਈ ਦੀ।
ਉਹ ਜੇ ਸਾਡੇ ਲੋਕ ਕਮਲੇ
ਬਾਈ ਤੇਈ ਦੀ।
ਹਾਂ,
ਪੇਟੀਆਂ ਦੀ ਪੇਟੀਆਂ ਲਈ ਜਾਂਦੇ, ਐਕਸਪਾਇਰੀ ਵੇਖਣ ਦਿਆ ਕੋਈ?
ਕੋਈ ਵੇਖਦਾ ਹੀ ਨਹੀਂ, ਹੁਣ ਕੀ ਕਰੀਏ?
ਤੇ ਤੁਸੀਂ ਵੇਖ ਲਓ, ਤੁਸੀਂ ਵੇਚਦੇ ਪਏ ਚੀਜ਼, ਕਿੱਥੇ ਪਾਸੇ ਕਰਦੇ ਜੇ?
ਅਸੀਂ ਤਾਂ ਪਾਸੇ ਕਰ ਦਿੰਨੇ ਆ। ਕੀ ਦੋ ਤਿੰਨ
ਉਹ ਪਈ ਸਾਹਮਣੇ, ਉਹ ਬੋਤਲ ਫੜਾ, ਹੰਡਰਡ ਪਾਈਪਰ ਦੀ ਬੋਤਲ ਪਈ ਪਿੱਛੇ, ਫੜਾ ਫੜਾ ਉਹ ਫੜਾ ਬੋਤਲ ਦੇ, ਉਹ ਫੜਾ ਦੇ ਉਰੋਂ।
ਉਹ ਸਿੰਗਲ ਦੋ ਬੋਤਲਾਂ ਨੇ।
ਐ ਵੇਖ, ਇਹ ਦੱਸ ਐਕਸਪਾਇਰੀ ਕਿ ਨਹੀਂ?
ਇਹਦੀ ਐਕਸਪਾਇਰੀ ਦੇਖੋ ਕਦੋਂ ਦੀ ਆ।
ਪੂਰਾ ਫੜਾ ਆ ਦੇ।
ਚੱਲ ਇਹਨੂੰ ਪਾਸੇ ਕਰਦੇ ਯਾਰ, ਛੱਡ ਕਿਹੜਾ।